ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਜਾਣੇ ਤੁਸੀਂ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਛੋਟੇ ਜਿਹੇ ਇੱਕ ਵਲੌਗ ਦੇ ਵਿੱਚ। ਆਪਾਂ ਅੱਜ ਮਾਝੇ ਦੀ ਮਸ਼ਹੂਰ ਰੈਸਿਪੀ ਮੁੱਠ ਵਾਲੇ ਲੱਡੂ ਲੱਗੇ ਸੀ ਘਰੇ ਬਣਾਉਣ, ਤੇ ਮੈਂ ਸੋਚਿਆ ਨਾਲ ਨਾਲ ਇੱਕ ਛੋਟਾ ਜਿਹਾ ਮਿਨੀ ਵਲੌਗ ਤਿਆਰ ਕੀਤਾ ਜਾਵੇ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤਾ ਜਾਵੇ। ਤੇ ਮੈਨੂੰ ਕਈਆਂ ਜਣਿਆਂ ਨੇ ਸਮੱਗਰੀ ਪੁੱਛੀ ਸੀ ਕਿ ਕੀ ਆ ਇਹਦਾ ਮਤਲਬ, ਤੁਸੀਂ ਸਾਨੂੰ ਰੈਸਪੀ ਦੱਸ ਦਿਓ ਕਿ ਰੈਸਪੀ ਕੀ ਆ। ਤੇ ਮੈਂ ਸਾਰਿਆਂ ਨੂੰ ਇਹੀ ਕਿਹਾ ਸੀ ਕਿ ਮੈਂ ਯੂਟਿਊਬ ਦੇ ਉੱਪਰ ਥੋੜ੍ਹੇ ਟਾਈਮ ਤੱਕ ਪਾ ਦੇਣਾ ਆ, ਅਪਲੋਡ ਕਰ ਦੇਣਾ, ਤੇ ਤੁਹਾਨੂੰ ਉੱਥੇ ਪ੍ਰੋਪਰ ਪਤਾ ਲੱਗ ਜਾਏਗਾ ਕਿ ਆਪਾਂ ਕਿੱਦਾਂ ਕਰਨਾ ਆ। ਤੇ ਕਰਨਾ ਕੁਛ ਨਹੀਂ ਆ, ਰਵਾ ਲੈਣਾ, ਰਵੇ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਜਿਹੜੀ ਪਰਾਤ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹਦਾ ਮਿਕਸਚਰ, ਇਹਨੂੰ ਕਸਾਰ ਕਹਿੰਦੇ ਨੇ। ਤੇ ਇਹਨੂੰ ਬਣਾਉਣ ਦੇ ਲਈ ਆਪਾਂ ਨੂੰ ਰਵਾ ਲੈਣਾ ਪੈਣਾ, ਰਵੇ ਨੂੰ ਮਤਲਬ ਭੁੰਨਣਾ ਪੈਣਾ ਆ ਥੋੜ੍ਹਾ। ਜਦੋਂ ਹਲਕਾ ਰੈੱਡ ਹੋ ਜੇ, ਘਿਓ ਦੇ ਵਿੱਚ ਭੁੰਨੋ ਉਹਨੂੰ, ਤੇ ਹਲਕਾ ਰੈੱਡ ਹੋ ਜਾਵੇ, ਉਸ ਤੋਂ ਬਾਅਦ ਉਹਦੇ ਵਿੱਚ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਨਟਸ ਵਗੈਰਾ ਜੋ ਵੀ ਤੁਸੀਂ ਖਾਣੇ ਚਾਹੁੰਦੇ ਹੋ ਪਾ ਸਕਦੇ ਹੋ। ਵੈਸੇ ਇਹਦੇ ਵਿੱਚ ਜਿਹੜਾ ਮੇਨ ਚੀਜ਼ ਹੁੰਦੀ ਆ, ਉਹ ਹੁੰਦੀ ਆ ਸੌਂਫ ਤੇ ਨਾਰੀਅਲ ਦਾ ਬਰੂਦਾ ਜਾਂ ਗਿਰੀ ਕਰਸ਼ ਕਰਕੇ ਪਾ ਲਓ, ਤੇ ਬੂਰਾ ਖੰਡ ਤੇ ਰਵਾ, ਇਹ ਚਾਰ ਕੁ ਜ਼ਿਆਦਾ ਹੁੰਦੀਆਂ ਵਾ ਜਿਹੜੀਆਂ ਆਪਾਂ ਚੀਜ਼ਾਂ ਪਾਣੀਆਂ ਹੁੰਦੀਆਂ ਆ ਵਿੱਚ। ਬਾਕੀ ਤੁਹਾਡੀ ਮਰਜ਼ੀ ਆ ਕਿ ਤੁਸੀਂ ਹੋਰ ਕਿਹੜਾ ਡਰਾਈ ਫਰੂਟ ਜ਼ਿਆਦਾ ਮਤਲਬ ਪਸੰਦ ਕਰਦੇ ਆ, ਤੇ ਤੁਸੀਂ ਪਾ ਸਕਦੇ ਆ ਆਪਣੀ ਸਵਾਦ ਦੇ ਅਕੋਰਡਿੰਗ। ਤੇ ਇੱਕ ਇਸ ਦੇ ਵਿੱਚ ਰਵੇ ਨੂੰ ਠੰਡਾ ਹੋਣ ਤੋਂ ਬਾਅਦ ਤੁਸੀਂ ਇੱਕ ਇੱਕ ਗਲਾਸ ਇਹਦੇ ਵਿੱਚ ਦੁੱਧ ਪਾ ਦੋਗੇ ਤਾਂ ਉਹ ਬਹੁਤ ਵਧੀਆ ਹੁੰਦਾ ਆ। ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਥੋੜ੍ਹਾ ਜਿਹਾ ਰਵਾ ਆ, ਉਹ ਥੋੜ੍ਹਾ ਫੁੱਲ ਜਾਂਦਾ ਆ ਤੇ ਕੁਆਂਟਿਟੀ ਵੀ ਉਹਦੀ ਜ਼ਿਆਦਾ ਬਣ ਜਾਂਦੀ ਆ। ਤੇ ਉਹ ਤੁਸੀਂ ਆਪਣੀ ਮਰਜ਼ੀ ਆ ਕਿ ਤੁਸੀਂ ਪਾਣਾ ਤੇ ਪਾ ਸਕਦੇ ਆ। ਪਰ ਇਹ ਧਿਆਨ ਰੱਖੋ ਕਿ ਜਦੋਂ ਤੁਸੀਂ ਰਵੇ ਦੇ ਵਿੱਚ, ਮਤਲਬ ਰਵੇ ਨੂੰ ਭੁੰਨਣਾ ਆ, ਤੇ ਉਹਦੇ ਵਿੱਚ ਘਿਓ ਦੀ ਕੁਆਂਟਿਟੀ ਜ਼ਿਆਦਾ ਨਹੀਂ ਹੋਣੀ ਚਾਹੀਦੀ। ਲਾਈਕ ਜਿੱਦਾਂ ਆਪਾਂ ਕੜਾਹ ਬਣਾਉਂਦੇ ਹਾਂ, ਸੇਮ ਉਹੀ ਚੀਜ਼ ਤਰੀਕੇ ਨਾਲ ਭੁੰਨਣਾ ਆ। ਇੰਨਾ ਆਪਾਂ ਕੜਾਹ 'ਚ ਪਾਣੀ ਪਾਉਂਦੇ ਹਾਂ ਤੇ ਇਹ 'ਚ ਆਪਾਂ ਪਾਣੀ ਨਹੀਂ ਪਾਉਣਾ, ਤੇ ਇਹਨੂੰ ਆਪਾਂ ਜ਼ਿਆਦਾ ਘਿਓ 'ਚ ਨਹੀਂ ਭੁੰਨਣਾ ਤੇ ਡਰਾਈ ਰੋਸਟ ਹੀ ਕਰਨਾ ਹੁੰਦਾ ਇਹਨੂੰ ਆਪਾਂ। ਤੇ ਉਸ ਤੋਂ ਬਾਅਦ ਇੱਕ ਸਾਈਡ 'ਤੇ ਆਪਾਂ ਮੈਦਾ ਲੈ ਲੈਣਾ ਤੇ ਮੈਦੇ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ ਤੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਆਪਾਂ ਮਿਕਸ ਕਰ ਲੈਣਾ ਘਿਓ ਦੇ ਨਾਲ। ਤੇ ਫਿਰ ਹਲਕਾ ਹਲਕਾ ਪਾਣੀ ਦਾ ਟੱਚ ਲੈ ਕੇ ਉਹਨੂੰ ਆਪਾਂ ਗੁੰਨ ਦੇਣਾ, ਜਿੱਦਾਂ ਆਪਾਂ ਨੋਰਮਲ ਘਰਾਂ 'ਚ ਆਟਾ ਗੁੰਨਦੇ ਹਾਂ ਇੱਦਾਂ। ਬਸ ਇਹ ਧਿਆਨ ਰੱਖਿਓ ਕਿ ਆਟਾ ਜਿਹੜਾ ਉਹ ਸੋਫਟ ਨਹੀਂ ਹੋਣਾ ਚਾਹੀਦਾ, ਥੋੜ੍ਹਾ ਹਾਰਡ ਰੱਖਣਾ, ਹਾਰਡ ਗੁੰਨਣਾ। ਤੇ ਗੁੰਨਣ ਤੋਂ ਬਾਅਦ ਉਹਨੂੰ ਘੇ ਲਾ ਕੇ ਚੰਗੀ ਤਰ੍ਹਾਂ ਫਿਰ ਲਿਫਾਫੇ ਦੇ ਵਿੱਚ ਬੰਦ ਕਰਕੇ ਰੱਖ ਦੇਣਾ। ਉਹਦੇ ਵਿੱਚ ਹਵਾ ਨਹੀਂ ਜਾਣੀ ਚਾਹੀਦੀ, ਕਿਉਂਕਿ ਜੇ ਮੈਦੇ 'ਚ ਹਵਾ ਲੱਗਣੀ ਸ਼ੁਰੂ ਹੋ ਗਈ ਤਾਂ ਉਹ ਲਟਕਣਾ ਸ਼ੁਰੂ ਹੋ ਜਾਊਗਾ, ਜਿਸ ਨਾਲ ਉਹ ਬਹੁਤ ਜਲਦੀ ਮਤਲਬ ਸੋਫਟ ਹੋ ਜਾਊਗਾ ਤੇ ਰੋਟੀ ਬੇਲਣੀ ਔਖੀ ਹੋਊਗੀ। ਜਦੋਂ ਆਪਾਂ ਰੋਟੀ ਬੇਲਦੇ ਹਾਂ, ਕਰੜਾ ਹੋਊਗਾ ਤੇ ਜਿਹੜਾ ਆਪਾਂ ਵਿੱਚ ਕਸਾਰ ਪਾਉਂਦੇ ਹਾਂ ਤੇ ਉਹਨੂੰ ਫੋਲਡ ਕਰਦੇ ਹਾਂ ਤੇ ਉਹਦੇ ਨਾਲ ਕੀ ਆ, ਫਟਦਾ ਨਹੀਂ ਆ ਆਟਾ, ਠੀਕ ਹੈ। ਤੇ ਲੱਡੂਆਂ ਨੂੰ ਬਣਾਉਣ ਤੋਂ ਬਾਅਦ ਆਪਾਂ ਥੋੜ੍ਹੇ ਟਾਈਮ ਤੱਕ, 1-2 ਘੰਟਿਆਂ ਤੱਕ ਆਪਾਂ ਡਰਾਈ ਹੋਣ ਵਾਸਤੇ ਰੱਖ ਦੇਣਾ ਪੱਖੇ ਥੱਲੇ। ਉਹਦੇ ਨਾਲ ਕੀ ਹੁੰਦਾ ਕਿ ਡਰਾਈ ਜਿਹੜੇ ਹੁੰਦੇ ਆ ਲੱਡੂ, ਉਹ ਆਪਣਾ ਤੇਲ ਜਿਹੜਾ ਉਹ ਘੱਟ ਪੀਂਦੇ ਆ। ਜੇ ਆਪਾਂ ਘਿਓ 'ਚ ਉਹਨਾਂ ਨੂੰ ਤਲਣਾ ਜਾਂ ਤੇਲ 'ਚ ਤਲਣਾ, ਉਹ ਘੱਟ ਪੀਂਦੇ ਆ ਤੇ ਆਪਣੀ ਸਿਹਤ ਵਾਸਤੇ ਉਹ ਵਧੀਆ ਆ।
ਤੇ ਮੈਂ ਇਹ ਇੰਸਟਾ ਦੇ ਉੱਪਰ ਰੀਲ ਪਾਈ ਸੀ, ਜਿਹਦੇ ਵਿੱਚ ਮੈਨੂੰ ਬਹੁਤ ਵਧੀਆ ਲੋਕਾਂ ਨੇ ਕਮੈਂਟ ਕੀਤੇ ਸੀਗੇ, ਨਾਮ ਦੱਸਿਆ ਸੀ ਕਿ ਇਸ ਨੂੰ ਕੀ ਕੀ ਕਹਿੰਦੇ ਆ। ਔਰ ਮੈਨੂੰ ਪਤਾ ਲੱਗਾ ਸੀ ਕਿ ਅਲੱਗ-ਅਲੱਗ ਏਰੀਆ ਦੇ ਵਿੱਚ ਇਹਨਾਂ ਨੂੰ ਅਲੱਗ-ਅਲੱਗ ਨਾਵਾਂ ਨਾਲ ਜਾਣਿਆ ਜਾਂਦਾ, ਲਾਈਕ ਜਿੱਦਾਂ ਗੁਜੀਆ, ਕਚੋਰੀ। ਸਾਡੇ ਏਰੀਏ 'ਚ ਤਾਂ ਇਹਨੂੰ ਮੁੱਠ ਵਾਲੇ ਲੱਡੂ ਨਾਲ ਹੀ ਮਸ਼ਹੂਰ ਆ ਤੇ ਮੁੱਠ ਵਾਲੇ ਲੱਡੂ ਹੀ ਅਸੀਂ ਕਹਿੰਦੇ ਆ। ਤੇ ਤੁਸੀਂ ਸਾਰੇ ਵੀ ਦੱਸੋ ਕਿ ਤੁਹਾਡੇ ਏਰੀਏ ਦੇ ਵਿੱਚ ਇਸ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਆ ਤੇ ਕਿੰਨੇ ਕਿੰਨੇ ਮੁੱਠ ਵਾਲੇ ਲੱਡੂ ਜਿਹੜੇ ਉਹ ਖਾਧੇ ਆ। ਤੇ ਇੰਸਟਾ ਦੇ ਉੱਪਰ ਮੈਨੂੰ ਕਈਆਂ ਦੇ ਕਮੈਂਟ ਇਹ ਵੀ ਆਏ ਸੀ ਕਿ ਇਹ ਨਮਕੀਨੀ ਹੁੰਦੇ ਆ। ਇਹ ਨਮਕੀਨੀ ਨਹੀਂ ਹੁੰਦੇ, ਇਹ ਮਿੱਠੇ ਵਾਲੇ ਹੁੰਦੇ ਆ। ਤੇ ਇਹ ਸਾਡੇ ਮਾਝੇ ਏਰੀਏ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ, ਲੋਹੜੀਆਂ ਤੇ, ਰੱਖੜੀਆਂ ਦੇ ਉੱਤੇ ਮਤਲਬ ਵੰਡਣ ਵਾਸਤੇ ਦਿੱਤੇ ਜਾਂਦੇ ਆ। ਮਸ਼ਹੂਰ ਰੈਸਪੀ ਆ ਸਾਡੇ ਮਾਝੇ ਵੱਲ ਦੀ ਕਿ ਜਦੋਂ ਵੀ ਕੋਈ ਦਿਨ ਤਿਉਹਾਰ 'ਤੇ ਕਿਸੇ ਨੂੰ ਲੋਹੜੀ ਪਾਉਣੀ ਹੁੰਦੀ ਆ, ਧੀਆਂ ਨੂੰ, ਜਾਂ ਕਿਸੇ ਦਾ ਵਿਆਹ ਦੇ ਉੱਪਰ ਆਪਾਂ ਕਿਸੇ ਨੂੰ ਲੋਹੜੀ ਦਿੰਦੇ ਹਾਂ, ਤੇ ਅਸੀਂ ਮੁੱਠ ਵਾਲੇ ਲੱਡੂ ਜਿਹੜੇ ਆ ਉਹੀ ਪਾਉਂਦੇ ਹਾਂ। ਇੱਥੇ ਆਪਾਂ ਲੱਡੂ ਜਿਹੜੇ ਸਾਰੇ ਆ ਮਤਲਬ ਡਰਾਈ ਹੋਣ ਵਾਸਤੇ ਰੱਖ ਦਿੱਤੇ ਸੀਗੇ। ਤੇ ਜਿਹੜੇ ਪਹਿਲੇ ਪਹਿਲੇ ਡਰਾਈ ਹੋ ਰਹੇ ਆ, ਉਹ ਆਪਾਂ ਨੂੰ ਜਿੱਦਾਂ ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਰੱਖਿਆ ਨੂੰ, ਘੰਟਾ ਘੰਟਾ ਹੋ ਗਿਆ, ਉਹ ਆਪਾਂ ਇੱਧਰ ਇੱਕ ਸਾਈਡ ਦੇ ਉੱਪਰ ਤਲਣੇ ਸ਼ੁਰੂ ਕਰ ਦਿੱਤੇ ਆ। ਤੇ ਇਹਨਾਂ ਦਾ ਇੱਦਾਂ ਦਾ ਹੀ ਤੁਸੀਂ ਰੰਗ ਰੱਖਣਾ ਵਾ, ਜ਼ਿਆਦਾ ਨਹੀਂ ਇਹਨਾਂ ਨੂੰ ਮਤਲਬ ਪਕਾਉਣਾ, ਰੈਡਿਸ਼ ਜਿਹਾ ਕਲਰ ਰੱਖਣਾ ਆ। ਤੇ ਤੁਸੀਂ ਵੀ ਬਣਾਓ ਤੇ ਖਾ ਕੇ ਦੱਸੋ ਫਿਰ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ, ਕਿਉਂਕਿ ਮੈਂ ਤਾਂ ਇਹ ਬਹੁਤ ਸਵਾਦਾਂ ਨਾਲ ਖਾਂਦੀ ਹਾਂ। ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਫਿਰ ਨੈਕਸਟ ਵਲੌਗ ਦੇ ਵਿੱਚ।